FIR number 118 ਦਰਜ ਕੀਤੀ ਗਈ ਸੀਗੀ ਥਾਣਾ ਸਦਰ ਦੇ ਵਿੱਚ, ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ ਔਰ ਉਹਦੇ 'ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ, ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕਨਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ, ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ 'ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ, ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ। ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ, ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ 'ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਇੰਜਰਡ ਹੋ ਗਿਆ ਸੀਗਾ। ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ, ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦੇ ਜਿਹੜਾ ਬੋਰਡ ਲੱਗਿਆ ਹੁੰਦਾ, ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ, ਉਹਨਾਂ ਤੇ ਫਾਇਰਿੰਗ ਕਰਕੇ ਡਰਾਉਣ ਵਾਸਤੇ, ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ। ਉਹਦੇ ਜਿਹੜੇ ਅਮਨਦੀਪ ਤੇ ਸਿਮਰਤਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟਰੋਗੇਸ਼ਨ 'ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਟਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ। ਜਦੋਂ ਪਿਸਟਲ ਬਰਾਮਦ ਅੱਜ ਕੀਤਾ ਤੇ ਇੱਥੇ ਆਪਾਂ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ 'ਚ, ਇੱਥੇ ਇਹਨੇ ਸਾਡਾ ਜਿਹੜਾ ASI ਹੈ ਉਹਦੇ 9 mm ਪਿਸਟਲ ਨੂੰ ਹੱਥ ਪਾ ਕੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਗੁੱਥਮ ਗੁੱਥਾ ਹੋਇਆ ਆਪਸ 'ਚ, ਕਾਫੀ ਸਟਰਗਲ ਹੋਈ ਔਰ ਉਹਦੇ 'ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ। ਉਹ 'ਚ ਅਸੀਂ ਕੇਸ ਰਜਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ। ਇਹ ਸਵੇਰੇ 6:30 ਵਜੇ ਦੀ ਗੱਲ ਹੈ। ਤੋ ਇਹਦੇ 'ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ। ਪੰਜਵਾਂ ਜਿਹੜਾ ਸੁਖਦੇਵ ਸਿੰਘ ਹੈ, ਉਹ ਸਪੇਨ 'ਚ ਹੈਗਾ, ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ LOC ਵਗੈਰਾ ਖੁਲਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ। ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ। ਦੋ ਸ਼ੂਟਰ ਜਿਹੜੇ ਆ ਉਹ ਐਡਜੋਇਨਿੰਗ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਨੇ, ਮਹਿਤਾ ਏਰੀਏ ਦੇ। ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਰਲ ਕੇ ਕੰਮ ਕੀਤਾ ਸੀਗਾ ਤੇ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਇਹਨੂੰ ਮੈਂ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣ।
ਸਰ, ਇੱਥੇ ਕੀ ਰਿਕਵਰ ਹੋਇਆ?
ਸੁਖਦੇਵ ਸਿੰਘ ਹੈ, ਉਹਦੇ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਹੈ?
ਨਹੀਂ, ਉਹਦੇ ਖਿਲਾਫ ਨਹੀਂ ਹੈ ਜੀ। ਇੱਥੇ .30 ਬੋਰ ਦਾ ਪਿਸਟਲ ਹੈ ਜੀ, ਮਾਊਜ਼ਰ, ਕਾਫੀ ਅੱਛੀ ਕੁਆਲਿਟੀ ਦਾ, ਉਹ ਬਰਾਮਦ ਹੋਇਆ ਜਿਹਦੇ ਨਾਲ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ।
ਇਹਨੇ ਸਾਰਿਆਂ ਦੇ ਖਿਲਾਫ ਕੋਈ ਪਹਿਲਾਂ ਹੈ ਜੀ ਕੇਸ?
ਪਹਿਲਾਂ ਤਾਂ ਨਹੀਂ ਹੈ ਕੋਈ।
ਸਾਰਿਆਂ ਦੇ ਹੀ?
ਨਹੀਂ, ਹੈ ਨਹੀਂ।
ਠੀਕ ਹੈ।
ਪਹਿਲੀ ਵਾਰ ਹੀ ਫਿਰੌਤੀ ਦੀ ਮੰਗ ਕੀਤੀ?
ਦੇਖੋ, ਬੰਦੇ ਅੱਜ ਕੱਲ ਕਰਦੇ ਹੀ ਐ ਇਹੋ ਜਿਹੇ ਕੰਮ, ਤੁਹਾਨੂੰ ਪਤਾ ਵੀ ਲਾਲਚ ਚ ਆ ਕੇ ਜੀ।
ਨਹੀਂ, ਕਿਸੇ ਕੋਲੋਂ ਪਹਿਲੇ ਫਿਰੌਤੀ ਲੈ ਚੁੱਕੇ ਨੇ ਜਾਂ?
ਨਹੀਂ, ਅਜੇ ਉਹੋ ਜਿਹੀ ਗੱਲ ਨਹੀਂ ਆਈ, ਅਜੇ ਇੰਟਰੋਗੇਸ਼ਨ ਚੱਲ ਰਹੀ ਹੈ। 2 ਦਿਨ ਬਾਅਦ ਤਾਂ ਇਹਨੇ ਅਜੇ ਪਿਸਟਲ ਦੀ ਗੱਲ ਦੱਸੀ ਹੈ। ਸੋ ਹਾਰਡ ਨਟ ਹੈ ਥੋੜਾ, ਅਸੀਂ ਇਸ ਤੇ ਕੰਮ ਕਰ ਰਹੇ ਹਾਂ।
ਸਰ, ਇਹਨਾਂ ਦਾ ਮੌਜੂਦਾ ਕੰਮ ਕੀ ਹੈਗਾ ਜੀ?
ਇਹ ਆਮ ਵਿਹਲੜ ਹੀ ਇਹ ਦੋਨੇ ਜਿਹੜੇ ਹਰਪ੍ਰੀਤ ਤੇ ਹੈਪੀ ਤੇ ਸਿਮਰਨ, ਤੇ ਦੂਜਾ ਜਿਹੜਾ ਹੈ ਉਹ ਛੋਟੀ ਮੋਟੀ ਜੌਬ ਕਰਦਾ ਬਾਉਂਸਰ ਵਗੈਰਾ ਦੀ। ਤੇ ਇਹ ਜਿਹੜਾ ਦੂਜੇ ਜਿਹੜੇ ਸ਼ੂਟਰ ਨੇ, ਇਹ ਆਪਣੇ ਪਿੰਡ 'ਚ ਉੱਥੇ ਬਸ ਵਿਹਲੇ ਹੀ ਹੈ ਤਕਰੀਬਨ।
ਤੇ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ?
ਕਿਹੜਾ ਏਜ ਗਰੁੱਪ ਕੀ ਹੈ ਸਰ ਇਹਨਾਂ ਦਾ?
ਇਹ ਏਜ ਗਰੁੱਪ 30 ਦੇ ਆਸ-ਪਾਸ ਹੀ ਹੈ।
ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ?
ਹਾਂ, ਡੋਨੀ ਬਲ ਦਾ ਇਹ ਨਾਮ ਲੈ ਕੇ ਤੇ ਫਿਰੌਤੀ ਦੀ ਮੰਗ ਕਰ ਰਹੇ ਸੀ।
ਸਰ, ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਜੀ ਫਿਰੌਤੀ ਦੀ?
ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। Thank you ਜੀ।